ਮਹਾਕੁੰਭ ਦੋ ਹਜ਼ਾਰ ਪੱਚੀ ਦੀ ਗੂੰਜ ਪ੍ਰਯਾਗਰਾਜ ਦੇ ਵਿੱਚ ਭਾਵੇਂ ਮੱਠੀ ਪੈ ਗਈ ਹੋਵੇ, ਪਰ ਆਰਪੀਐਫ ਦੇ ਜਵਾਨਾਂ ਦਾ ਉਤਸ਼ਾਹ ਦਾ ਲੈਵਲ ਅਜੇ ਵੀ ਉੱਚਾ ਹੈ। ਦੋ ਮਹੀਨੇ ਮਹਾਕੁੰਭ 'ਚ ਸਖਤ ਡਿਊਟੀਆਂ ਨਿਭਾਉਣ ਤੋਂ ਬਾਅਦ ਜਦੋਂ ਆਖਰਕਾਰ ਉਹਨਾਂ ਨੂੰ ਸਮਾਂ ਮਿਲਿਆ ਤਾਂ ਨਜ਼ਾਰਾ ਕੁਝ ਵੱਖਰਾ ਹੀ ਵੇਖਣ ਨੂੰ ਮਿਲਿਆ। ਮਹਾਕੁੰਭ ਦੌਰਾਨ ਲੱਖਾਂ ਸ਼ਰਧਾਲੂਆਂ ਦੀ ਭੀੜ ਨੂੰ ਸੰਭਾਲਣਾ ਕੋਈ ਆਸਾਨ ਕੰਮ ਨਹੀਂ ਸੀ। ਦੋ ਮਹੀਨਿਆਂ ਦੀ ਸਖਤ ਡਿਊਟੀ ਤੋਂ ਬਾਅਦ ਆਰਪੀਐਫ ਦੇ ਜਵਾਨਾਂ ਨੇ ਆਖਰਕਾਰ ਰਾਹਤ ਦਾ ਸਾਹ ਲਿਆ। ਇਸ ਮੌਕੇ ਝੁੰਸੀ ਦੇ ਆਰਪੀਐਫ ਸਟੇਸ਼ਨ ਵਿਖੇ ਮਹਾਕੁੰਭ ਦੋ ਹਜ਼ਾਰ ਪੱਚੀ ਦਾ ਸਮਾਪਤੀ ਕਮ ਸਨਮਾਨ ਸਮਾਰੋਹ ਮਨਾਇਆ ਗਿਆ। ਜਵਾਨਾਂ ਨੂੰ ਸ਼ਾਨਦਾਰ ਸੇਵਾ ਦੇ ਲਈ ਸਨਮਾਨਿਤ ਕੀਤਾ ਗਿਆ, ਪਰ ਅਸਲ ਮਜ਼ਾ ਉਦੋਂ ਆਇਆ ਜਦੋਂ ਸਮਾਰੋਹ ਦੀ ਸਮਾਪਤੀ ਸ਼ਾਨਦਾਰ ਡਾਂਸ ਦੇ ਨਾਲ ਹੋਈ। ਸਮਾਰੋਹ ਤੋਂ ਬਾਅਦ ਮਾਹੌਲ ਨੂੰ ਉਤਸ਼ਾਹ ਦੇ ਨਾਲ ਭਰਨ ਦੇ ਲਈ ਭੋਜਪੁਰੀ ਸੁਪਰਸਟਾਰ ਪਵਨ ਸਿੰਘ ਦਾ ਵਰਲਡ ਵਾਈਡ ਫੇਮਸ ਗੀਤ ਤੂੰ ਲਗਾਵੇ ਲੂ ਜਦ ਲਿਪਸਟਿਕ ਚਲਾਇਆ ਗਿਆ ਅਤੇ ਫੇਰ ਕੀ, ਜਵਾਨਾਂ ਨੇ ਡਾਂਸ ਕਰਕੇ ਆਪਣੀ ਸਾਰੀ ਥਕਾਵਟ ਲਾਹ ਦਿੱਤੀ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਵਾਨ ਪੂਰੇ ਮਸਤ ਮੂਡ ਦੇ ਵਿੱਚ ਡਾਂਸ ਕਰਦੇ ਨਜ਼ਰ ਆ ਰਹੇ ਨੇ।